ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ। ਅੱਜ ਦੀ ਜਿਹੜੀ ਵਿਸ਼ੇਸ਼ ਪ੍ਰੈਸ ਕਾਨਫਰੰਸ ਮੈਂ ਕਰਨ ਜਾ ਰਿਹਾ, ਇਹ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਹੈਗਾ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਕਮੇਟੀ ਦੇ ਮੁਖੀ ਮਾਣਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਔਰ ਸਾਡੇ ਜ਼ਿਲ੍ਹੇ ਦਾ ਜਿਹੜਾ ਇੰਚਾਰਜ ਵੀ ਉਹਨਾਂ ਨੂੰ ਲਗਾਇਆ ਗਿਆ। ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਾਰੇ ਪ੍ਰਸ਼ਾਸਨ ਦੇ ਨਾਲ, ਮਾਣਯੋਗ ਡੀਸੀ ਸਾਹਿਬ, ਮਾਣਯੋਗ ਐਸਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ, ਸਾਰੇ ਲੀਡਰ ਸਾਹਿਬਾਨਾਂ ਦੀ, ਜ਼ਿਲ੍ਹੇ ਦੇ ਸਾਰੇ ਲੀਡਰ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਚਿੱਟੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਚਿੱਟੇ ਤੋਂ ਬਚਾਉਣ ਲਈ, ਚਿੱਟੇ ਤੋਂ ਮੁਕਤ ਕਰਨ ਦੇ ਲਈ ਜਿਹੜਾ ਇਹ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਸੀ। ਸੋ ਇੱਕ ਹਫ਼ਤਾ ਹੋ ਗਿਆ, ਉਸ ਦਿਨ ਵੀ ਮਾਣਯੋਗ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਜਿਹੜੇ ਔੜ ਤੇ ਗੁੜਪੜ ਦੇ ਮੇਨ ਕਿੰਗ ਨੇ, ਜਿਹੜੇ ਮਗਰਮੱਛ ਨੇ ਚਿੱਟੇ ਦੀ ਸਪਲਾਈ ਦੇ, ਸੋ ਉਹਨਾਂ ਦੇ ਨਾਮ ਦਿੱਤੇ ਗਏ ਸੀ। ਉਸ ਦਿਨ ਮੀਡੀਆ ਬਾਹਰ ਸੀ, ਪਰ ਅੰਦਰ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ, ਸਾਰਾ ਪੁਲਿਸ ਪ੍ਰਸ਼ਾਸਨ ਉੱਥੇ ਹਾਜ਼ਰ ਸੀਗਾ, ਸਾਰੇ ਸਿਵਲ ਦੇ ਜਿਹੜੇ ਅਧਿਕਾਰੀ ਅਫਸਰ ਸਾਹਿਬਾਨ ਆ ਉੱਥੇ ਹਾਜ਼ਰ ਸੀ। ਮਾਣਯੋਗ ਹਰਪਾਲ ਸਿੰਘ ਚੀਮਾ ਜੀ ਦੀ ਮੌਜੂਦਗੀ ਦੇ ਵਿੱਚ ਸਾਰੇ ਲੀਡਰਾਂ ਨੇ ਇੱਕ ਸੁਰ ਵਿੱਚ ਕਿਹਾ ਸੀ ਕਿ ਜਿਹੜਾ ਔੜ ਤੇ ਗੁੜਪੜ ਦੇ ਵਿੱਚ ਜਿਹੜਾ ਨਸ਼ਾ ਵਿਕਦਾ, ਜਿਹੜੀ ਵੱਡੀ ਖੇਪ ਆਂਦੀ ਹੈ, ਜਿਹੜੇ ਵੱਡੇ ਮਗਰਮੱਛ ਨੇ, ਸੋ ਉਹਨਾਂ ਦੇ ਅੱਜ ਜਿਹੜੇ ਮੈਂ ਨਾਮ ਤੁਹਾਨੂੰ ਉਜਾਗਰ ਕਰਨ ਜਾ ਰਿਹਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਜਦ ਕਿ ਪੂਰੇ ਪੰਜਾਬ ਦੇ ਵਿੱਚ ਧੜੱਲੇ ਨਾਲ ਜਿਹੜਾ ਉਹ ਨਸ਼ੇ ਦੀ ਰੋਕਥਾਮ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਆ, ਪੁਲਿਸ ਪ੍ਰਸ਼ਾਸਨ ਦੀ ਇਸ ਮੁਹਿੰਮ ਦੇ ਲਈ ਜਿੰਨੀ ਸਿਫਤ ਕੀਤੀ ਜਾਵੇ ਉਹ ਘੱਟ ਆ। ਸਾਡੇ ਨਵਾਂ ਸ਼ਹਿਰ ਦੇ ਵਿੱਚ ਵੀ ਇਹਨਾਂ ਨੇ ਪਰਸੋਂ ਤੇ ਕੱਲ ਜਿਹੜੀ ਆ ਉਹ ਪੀਲਾ ਪੰਜਾ ਉਹਨਾਂ ਮਕਾਨਾਂ ਤੇ ਚਲਾਇਆ ਗਿਆ, ਜਿਹੜੀ ਇਸ ਗੰਦੀ ਕਮਾਈ ਨਾਲ ਲੋਕਾਂ ਦਾ ਖੂਨ ਚੂਸ ਕੇ ਬਣਾਈਆਂ ਗਈਆਂ ਕੋਠੀਆਂ ਜਾਂ ਮਕਾਨ ਸੀ। ਸੋ ਗੱਲ ਸਿਰਫ ਜਿਹੜੀ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਜਾ ਰਿਹਾ, ਉਹਦਾ ਮੇਨ ਮੁੱਖ ਮਕਸਦ ਹੈਗਾ ਕਿ ਜਿਹੜੇ ਮੇਨ ਕਿੰਗ ਪਿੰਨ ਨੇ, ਔਰ ਮੈਂ ਇਸ ਚੀਜ਼ ਦਾ ਠੋਕ ਵਜਾ ਕੇ ਦਾਅਵਾ ਕਰਦਾ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ, ਕਿਉਂਕਿ ਕੱਲ ਤੇ ਪਰਸੋਂ ਇਹਨਾਂ ਪਿੰਡਾਂ ਦੇ ਮੇਰੇ ਕੋਲ ਬਹੁਤ ਸਾਰੇ ਲੋਕ ਆਏ ਸੀ।
ਔਰ ਲੋਕ ਕਿਉਂ ਆਏ? ਕਿਉਂਕਿ ਪਿਛਲੇ ਦਿਨੀ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਜਿਹੜੀ ਮੈਂ ਇੱਕ ਰੇਤ ਦੀ ਖੱਡ ਉੱਤੇ ਰੇਡ ਕੀਤੀ ਸੀ, ਮਾਈਨਿੰਗ ਦੀ ਖੱਡ ਉੱਤੇ, ਉਸ ਤੋਂ ਬਾਅਦ ਲੋਕਾਂ ਨੂੰ ਵਿਸ਼ਵਾਸ ਬਣਿਆ ਕਿ ਯਾਰ ਇਹ ਬੰਦਾ ਹੈਗਾ, ਮੈਂ ਇਹਨਾਂ ਕੋਲ ਆਪਾਂ ਜਾ ਕੇ ਦੁੱਖ ਰੋਵਾਂਗੇ ਤੇ ਸਾਡਾ ਜ਼ਰੂਰ ਹੱਲ ਹੋਊਗਾ। ਸੋ ਇਹਨਾਂ ਪਿੰਡਾਂ ਦੇ ਲੋਕ ਮੇਰੇ ਕੋਲ ਬਹੁਤ ਸਾਰੇ, ਸਾਰੇ ਧਰਮਾਂ ਦੇ, ਸਾਰੀਆਂ ਜਾਤਾਂ ਦੇ ਲੋਕ ਆ ਕੇ ਇੱਥੇ ਪਿੱਟ ਕੇ ਗਏ ਨੇ ਕਿ ਭਾਜੀ ਸਰਕਾਰ ਤੁਹਾਡੀ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੀ ਸਪਲਾਈ ਕਰਦੇ ਆ, ਚਿੱਟੇ ਦੀ ਸਪਲਾਈ ਕਰਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕਦੋਂ ਹੋਊਗੀ? ਸੋ ਔੜ ਤੇ ਗੁੜਪੜ ਦੇ ਜਿਹੜੇ ਮੇਨ ਕਿੰਗ ਪਿੰਨ ਨੇ, ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਕਰੀਬ ਮੈਨੂੰ ਲੱਗਦਾ ਵੀ ਦਸ ਦਸ ਵੀਹ ਵੀਹ ਕਿਲੋ ਚਿੱਟੇ ਦਾ ਇੱਕ ਖੇਪ ਇਹਨਾਂ ਦੇ ਕੋਲ ਉਤਰਦੀ ਆ ਔਰ ਡੇਲੀ ਦਾ ਅੱਠ ਦਸ ਲੱਖ ਰੁਪਈਆ ਜਿਹੜੀ ਇਹ ਇਹ ਚਿੱਟੇ ਦੀ ਕਮਾਈ ਤੋਂ ਇਹਨਾਂ ਦੇ ਕੋਲ ਆਂਦਾ, ਹਰ ਰੋਜ਼ ਦੀ ਸੇਲ ਆ। ਸੋ ਇਹ ਜਿਹੜੇ ਤਿੰਨ ਪਰਿਵਾਰ ਨੇ, ਤਿੰਨ ਜਿਹੜੇ ਮੇਨ ਨਾਮ ਨੇ, ਮੈਂ ਉਹ ਤੁਹਾਨੂੰ ਦੱਸਣ ਜਾ ਰਿਹਾ। ਉਹਦੇ ਵਿੱਚ ਜੈਲੀ ਦਾ ਪਰਿਵਾਰ ਆ ਜੀ, ਸੋਖੀ ਦਾ ਪਰਿਵਾਰ ਆ ਤੇ ਦੇਬੀ ਦਾ ਪਰਿਵਾਰ ਆ। ਇਹ ਤਿੰਨ ਉਹ ਪਰਿਵਾਰ ਨੇ, ਬਾਕੀ ਹੋਰ ਵੀ ਹੈਗੇ ਨੇ ਛੋਟੇ-ਮੋਟੇ। ਇਹ ਉਹ ਵੱਡੇ ਮਗਰਮੱਛ ਨੇ ਜਿਨ੍ਹਾਂ ਦੇ ਪੂਰੇ ਪਰਿਵਾਰ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਘੱਟੋ ਘੱਟ ਵੀਹ ਤੋਂ ਪੱਚੀ ਪੱਚੀ ਪਰਚੇ ਨੇ ਔਰ ਇਹਨਾਂ ਦੇ ਉੱਤੇ ਜਿਹੜੀ ਹੁਣ ਤੱਕ ਕਾਰਵਾਈ ਨਾ ਕਰਨਾ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਇੱਕ ਬੜੀ ਨਿਰਾਸ਼ਤਾ ਆ, ਬੜੀ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਰੋਸ ਆ। ਇਹਨਾਂ ਪਿੰਡਾਂ ਦੇ ਗੜੁੱਪੜ ਤੇ ਔੜ ਦੇ ਬੰਦੇ ਮੇਰੇ ਕੋਲ ਅੱਜ ਸਵੇਰੇ ਵੀ ਆ ਕੇ ਗਏ ਆ। ਉਹ ਕਹਿੰਦੇ ਭਾਜੀ ਸਾਡੇ ਪਿੰਡ ਤਾਂ ਯਾਰ ਹਜੇ ਵੀ ਉਹ ਟਲਦੇ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ ਹੈਗਾ। ਉਹਨਾਂ ਨੇ ਆਪਣੇ ਕੱਲੇ ਕੱਲੇ ਨੇ ਘਰ ਦੇ ਉੱਤੇ ਪੰਜਾਹ ਪੰਜਾਹ ਕੈਮਰੇ ਬੜੇ ਸਾਫ਼ ਕੁਆਲਿਟੀ ਦੇ ਲਾਏ ਹੋਏ ਨੇ ਔਰ ਉਹ ਸ਼ਰੇਆਮ ਪ੍ਰਸ਼ਾਸਨ ਨੂੰ ਉਹ ਬੜਕਾ ਮਾਰਦੇ ਨੇ ਕਿ ਤੁਸੀਂ ਸਾਡਾ ਕੱਖ ਨਹੀਂ ਪੱਟ ਸਕਦੇ, ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ, ਅਸੀਂ ਹਾਈ ਕੋਰਟ ਦੇ ਵਿੱਚ ਪੰਜ ਪੰਜ ਲੱਖ ਰੁਪਈਏ ਵਾਲੇ ਵਕੀਲ ਰੱਖੇ ਹੋਏ ਆ। ਮਤਲਬ ਸ਼ਰੇਆਮ ਧਮਕੀਆਂ ਦਿੰਦੇ ਨੇ। ਔਰ ਜਿਹੜਾ ਕੋਈ ਆਂਢੀ ਗੁਆਂਢੀ ਜਾਂ ਪਿੰਡ ਵਾਸੀ ਉਹਨਾਂ ਦਾ ਕੋਈ ਜਿਹੜੀ ਮੰਡੀਰ ਉੱਥੇ ਆਉਂਦੀ ਆ, ਜਿਹੜੇ ਕੋਈ ਨਸ਼ੇ ਦੇ ਆਦੀ ਲੋਕ ਉੱਥੇ ਨਸ਼ਾ ਲੈਣ ਆਉਂਦੇ ਨੇ, ਸੋ ਜਦੋਂ ਉਹ ਕੋਈ ਉਹਨਾਂ ਦੀ ਵਿਰੋਧਤਾ ਕਰਦੇ ਆ ਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਮਾੜੇ ਚੰਗੇ ਬੋਲ ਬੋਲੇ ਜਾਂਦੇ ਆ। ਸੋ ਲੋਕ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਤਾਂ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਇਹ ਲੋਕ ਜਿਹੜੇ ਦਿੰਦੇ ਨੇ, ਇਹ ਪਰਿਵਾਰ ਜਿਹੜੇ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਹਰ ਰੋਜ਼ ਦੀ ਕਮਾਈ ਬਹੁਤ ਵੱਡੇ ਲੈਵਲ ਤੇ ਹੁੰਦੀ ਹੈ। ਸੋ ਜੈਲੀ, ਸੋਖੀ ਤੇ ਦੇਬੀ ਇਹ ਮੇਨ ਵੱਡੇ ਮਗਰਮੱਛ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੀ, ਚਿੱਟੇ ਦੀ ਖੇਪ ਨੂੰ ਜਿਹੜਾ ਆਲੇ ਦੁਆਲੇ ਕੱਲੇ ਕੱਲੇ ਪਿੰਡ ਦੇ ਵਿੱਚ ਪਹੁੰਚਾਉਣ ਲਈ। ਛੋਟੇ ਛੋਟੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਕੋਈ ਨਸ਼ਾ ਪੀਂਦੇ ਸੀਗੇ, ਉਹੀ ਅੱਗੇ ਤਸਕਰ ਬਣ ਗਏ, ਉਹੀ ਵੇਚਣ ਲੱਗ ਪਏ। ਪਰ ਜਿਹੜਾ ਮੇਨ ਚਿੱਟਾ ਸਾਡੇ ਜ਼ਿਲ੍ਹੇ 'ਚ ਆ ਰਿਹਾ, ਉਹ ਇਹਨਾਂ ਤਿੰਨਾਂ ਪਰਿਵਾਰਾਂ ਤੋਂ ਆ ਰਿਹਾ। ਇਹਨਾਂ ਦੀਆਂ ਨੌਹਾਂ, ਇਹਨਾਂ ਦੇ ਮੁੰਡੇ, ਇਹਨਾਂ ਦੀਆਂ ਧੀਆਂ, ਇਹ ਸਾਰਾ ਪਰਿਵਾਰ, ਇਹ ਤਿੰਨੇ ਪਰਿਵਾਰ ਕਿੰਗ ਪਿੰਨ ਨੇ। ਔਰ ਜੇ ਪ੍ਰਸ਼ਾਸਨ ਠੋਕ ਵਜਾ ਕੇ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਵੇ ਤਾਂ ਮੈਂ ਕਹਿੰਦਾ ਵੀ ਅੱਸੀ ਪਰਸੈਂਟ ਸਾਡੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਚਿੱਟਾ ਉਹ ਖਤਮ ਹੋ ਸਕਦਾ। ਅੱਸੀ ਪਰਸੈਂਟ ਕੱਲਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਨਸ਼ਾ ਮੁਕਤ ਨਹੀਂ ਹੋਊਗਾ। ਮੈਂ ਇਹ ਗੱਲ ਵਾਅਦੇ ਨਾਲ ਦਾਅਵੇ ਨਾਲ ਕਹਿਣਾ ਕਿ ਪੂਰਾ ਦੁਆਬਾ ਨਸ਼ਾ ਮੁਕਤ ਹੋ ਸਕਦਾ। ਸੋ ਉਸ ਦਿਨ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਜਿੰਨੇ ਵੀ ਸਾਡੇ ਲੀਡਰ ਬੈਠੇ ਸੀ, ਸਾਰਿਆਂ ਨੇ ਕਿਹਾ ਕਿ ਸਰ ਔੜ ਤੇ ਗੁੜੱਪਣ ਨੂੰ ਸਾਂਭ ਲਓ, ਔੜ ਤੇ ਗੁੜੱਪਣ ਨੂੰ ਸਾਂਭ ਲਓ, ਉੱਥੇ ਕੰਟਰੋਲ ਕਰ ਲਓ ਤੇ ਬਾਕੀ ਪੂਰਾ ਜ਼ਿਲ੍ਹਾ ਜਿਹੜਾ ਉਹ ਆਪਣੇ ਆਪ ਕੰਟਰੋਲ ਹੋ ਜਾਣਾ। ਸੋ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਜ਼ਰੀਏ ਇਹਨਾਂ ਤਿੰਨਾਂ ਹੀ ਪਰਿਵਾਰਾਂ ਨੂੰ, ਇਹਨਾਂ ਨੂੰ ਜਲੰਧਰ, ਨਵਾਂ ਸ਼ਹਿਰ, ਬਲਾਚੌਰ, ਰੋਪੜ, ਹਰ ਬੰਦਾ ਦੁਖੀ ਆ, ਹਰ ਬੰਦਾ ਤੰਗ ਆ। ਇਸ ਲੈਵਲ ਦੀ ਗੁੰਡਾਗਰਦੀ ਕਰਦੇ ਨੇ। ਮੈਨੂੰ ਤਾਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਜਿਹੜੇ ਇਹਨਾਂ ਦੇ ਮੁੰਡੇ ਨੇ, ਇਹ ਪੂਰੀ ਗੁੰਡਾਗਰਦੀ ਕਰਦੇ ਨੇ। ਲਗਜ਼ਰੀ ਗੱਡੀਆਂ ਰੱਖੀਆਂ ਹੋਈਆਂ, ਮਹਿਲ ਟਾਈਪ ਇਹਨਾਂ ਨੇ ਕੋਠੀਆਂ ਪਾਈਆਂ ਹੋਈਆਂ ਔਰ ਗੱਡੀਆਂ ਇਸ ਸਪੀਡ ਨਾਲ ਚਲਾਉਂਦੇ ਨੇ ਕਿ ਕਈ ਤਾਂ ਇਹਨਾਂ ਨੇ ਨਾਕਿਆਂ ਦੇ ਉੱਤੇ ਜਦੋਂ ਇਹ ਨਸ਼ੇ ਦੀ ਖੇਪ ਲੈ ਕੇ ਆਉਂਦੇ ਨੇ ਨਾ, ਕਈ ਤਾਂ ਨਾਕਿਆਂ ਦੇ ਉੱਤੇ ਇਹਨਾਂ ਨੇ ਪੁਲਿਸ ਵਾਲੇ ਦਰੜ ਦਿੱਤੇ, ਕਈ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਗੁਲਾਮੇ ਤੋਂ ਹੱਥ ਪਾ ਲਿਆ। ਇੱਕ ਸਾਡੇ ਪਿੱਛੇ ਅਫਸਰ ਨੂੰ ਇਹਨਾਂ ਨੇ ਘਰੇ ਜਾ ਕੇ ਉਹਨਾਂ ਬਦਤਮੀਜ਼ੀ ਕੀਤੀ, ਉਹਦੇ ਨਾਲ ਹੱਥੋਂ ਪਾਈ ਹੋਏ। ਔਰ ਇਹ ਬੇਖੌਫ ਹੋ ਕੇ ਇਹ ਜਿਹੜਾ ਇੰਨਾ ਬੇਪਰਵਾਹ ਕੰਮ ਕਰ ਰਹੇ ਨੇ, ਇਹਨਾਂ ਦੇ ਪਿੱਛੇ ਕੌਣ ਆ? ਸੋ ਦੂਸਰੀ ਗੱਲ, ਇਹਨਾਂ ਦਾ ਕੋਈ ਵੀ ਕਾਰੋਬਾਰ ਨਾ ਹੋਣ ਦੀ ਬਦੌਲਤ, ਨਾ ਹੋਣ ਕੋਈ ਵੀ ਚੰਗਾ ਕਾਰੋਬਾਰ ਇਹਨਾਂ ਦੇ ਕੋਲ ਨਹੀਂ ਹੈਗਾ, ਫਿਰ ਵੀ ਇਹਨਾਂ ਕੋਲ ਲਗਜ਼ਰੀ ਗੱਡੀਆਂ, ਇੱਕ ਦੋ ਨਹੀਂ ਬਲਕਿ ਪੰਦਰਾਂ ਪੰਦਰਾਂ ਗੱਡੀਆਂ ਕੱਲੇ ਕੱਲੇ ਦੇ ਘਰ 'ਚ ਖੜੀਆਂ। ਕਿਹੜੀਆਂ? Top model Fortuner, top model ਥਾਰਾਂ, ਜਿਹੜੀਆਂ ਮਤਲਬ ਇੱਕ ਪਰਿਵਾਰ ਲੈਣ ਲੱਗਾ ਸੌ ਵਾਰੀ ਸੋਚਦਾ ਤੇ ਕਿਸ਼ਤਾਂ ਕਰਕੇ ਮਸੀਂ ਇੱਕ ਗੱਡੀ ਖਰੀਦਦਾ। ਇਹਨਾਂ ਦਾ ਕੋਈ ਕਾਰੋਬਾਰ ਨਹੀਂ, ਇਹਨਾਂ ਦਾ ਕੋਈ ਕੰਮਕਾਰ ਨਹੀਂ। ਇਹਨਾਂ ਨੇ ਮਹਿਲਾਂ ਸਾਰ ਕੋਠੀਆਂ ਬਣਾਈਆਂ ਹੋਈਆਂ, ਇਹਨਾਂ ਨੇ ਚਿੱਟਾ ਵੇਚ-ਵੇਚ ਕੇ ਜਿਹੜੀਆਂ ਲਗਜ਼ਰੀ ਗੱਡੀਆਂ ਲਈਆਂ ਹੋਈਆਂ। ਕਦੇ ਇਹ ਪੁਲਿਸ ਵਾਲਿਆਂ ਦੀਆਂ ਲੱਤਾਂ ਭੰਨਦੇ ਨੇ, ਕਦੇ ਪੁਲਿਸ ਵਾਲਿਆਂ ਦੀਆਂ ਗੱਡੀਆਂ ਤੋੜਦੇ ਨੇ, ਕਦੇ ਉਹਨਾਂ ਨੂੰ ਨਾਕਿਆਂ ਤੇ ਦਰੜਦੇ ਨੇ, ਕਦੇ ਜਿਹੜਾ ਕੋਈ ਪਿੰਡ ਦਾ ਬੰਦਾ ਵਿਰੋਧ ਕਰਦਾ, ਕੋਈ ਪਿੰਡ ਦਾ ਸਮਾਜ ਸੇਵੀ ਉੱਠਦਾ, ਕਦੀ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਸੋ ਇਹ ਗੁੰਡਾਗਰਦੀ ਹੁਣ ਨਹੀਂ ਚੱਲੂਗੀ। ਮੈਂ ਇਹਨਾਂ ਤਿੰਨਾਂ ਪਰਿਵਾਰਾਂ ਦੇ ਸਾਰੇ ਮੈਂਬਰਾਂ ਨੂੰ ਕਹਿਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜਾਓ, ਆਉਣ ਵਾਲਾ ਸਮਾਂ ਜੇ ਤੁਸੀਂ ਨਾ ਸੁਧਰੇ ਤਾਂ ਇਹ ਜਿਹੜੀਆਂ ਕੋਠੀਆਂ ਆ, ਇਹ ਵੀ ਬਹੁਤ ਜਲਦ ਢਹਿਣਗੀਆਂ। ਇਹ ਜਿਹੜੀਆਂ ਤੁਹਾਡੀਆਂ ਗੱਡੀਆਂ ਆ, ਇਹ ਜਿਹੜੇ ਤੁਸੀਂ ਸੋਨਾ ਕਈ ਕਿਲੋ ਜਿਹੜਾ ਬਣਾ ਕੇ ਹੁਣ ਤੁਸੀਂ ਇੱਕ ਨਵਾਂ ਟ੍ਰੈਂਡ ਚਲਾਇਆ, ਕਿਉਂਕਿ ਇਹਨਾਂ ਦੀਆਂ ਨਾ ਸਾਰੇ ਪਾਸੇ ਰਿਸ਼ਤੇਦਾਰੀਆਂ, ਹੁਣ ਇਹ ਜ਼ਿਆਦਾ ਪ੍ਰਾਪਰਟੀ ਬਣਾਉਣ ਨੂੰ ਨਹੀਂ ਜਾਂਦੇ, ਹੁਣ ਇਹਨਾਂ ਨੇ ਗੋਲਡ ਖਰੀਦਣ ਨੂੰ ਪੈਸੇ ਇਨਵੈਸਟ ਕਰਨੇ ਲਾਤੇ ਆ, ਲੋਕ ਦੱਸਦੇ ਨੇ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਕਾਲੀਆਂ ਕਮਾਈਆਂ ਤੁਸੀਂ ਕਰਕੇ ਇਹ ਕੋਠੀਆਂ ਮਹਿਲ ਉਸਾਰੇ ਨੇ, ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਜਲਦ ਇਹਨਾਂ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾ ਕੇ, ਬਲਡੋਜ਼ਰ ਚਲਾ ਕੇ ਜਿਹੜਾ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸ਼ਹੀਦ ਭਗਤ ਸਿੰਘ ਨਗਰ ਦੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਜਾਵੇ। ਔਰ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਨੂੰ ਮੈਂ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਘਰ, ਉਹਨਾਂ ਦੇ ਜੱਦੀ ਪਿੰਡ ਤੋਂ ਸਹੁੰ ਖਾ ਕੇ ਪੰਜਾਬ ਸਰਕਾਰ ਦੀ ਸ਼ੁਰੂਆਤ ਕੀਤੀ ਸੀ। ਔਰ ਜੇ ਤੁਸੀਂ ਜੈਲੀ, ਸੋਖੀ, ਦੇਬੀ ਇਹਨਾਂ ਤਿੰਨਾਂ ਪਰਿਵਾਰਾਂ ਦੇ ਉੱਤੇ ਸਖਤ ਕਾਰਵਾਈ ਕਰ ਦਿੱਤੀ ਤੇ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਹੋਊਗਾ ਸ਼ਹੀਦ ਭਗਤ ਸਿੰਘ ਨਗਰ, ਜਿਹੜਾ ਨਸ਼ਾ ਮੁਕਤ ਦੇ ਵਿੱਚ ਮੋਹਰੀ ਜ਼ਿਲ੍ਹਾ ਬਣੂਗਾ। ਸੋ ਇਹਨਾਂ ਇਹਨਾਂ ਪਰਿਵਾਰਾਂ ਦੇ ਉੱਤੇ, ਇਹਨਾਂ ਬੰਦਿਆਂ ਦੇ ਉੱਤੇ ਸਖਤ ਕਾਰਵਾਈ ਕਰੋ ਤਾਂ ਜੋ ਜਿਹੜਾ ਇਹਨਾਂ ਨੇ ਕੈਮਰਿਆਂ ਦੀ ਆੜ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਵੀ ਬੇਵਕੂਫ ਬਣਾ ਰਹੇ ਨੇ, ਪੁਲਿਸ ਨੂੰ ਵੀ ਡਰਾਵਾ ਦੇ ਰਹੇ ਨੇ ਕਿ ਤੁਹਾਨੂੰ ਹਾਈ ਕੋਰਟ ਦੇ ਵਿੱਚ ਕੋਈ ਨਹੀਂ ਲੱਭਣਾ, ਤੁਹਾਡੀ ਕੋਈ ਬਾਂਹ ਫੜਨ ਵਾਲਾ ਨਹੀਂ ਹੋਣਾ। ਸੋ ਮੈਂ ਇਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜਾਓ। ਸਰਕਾਰ ਦੀ ਨੀਅਤ ਬੜੀ ਸਾਫ਼ ਆ। ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਕਿਹਾ ਕਿ ਡਟ ਕੇ ਉਸ ਬੰਦੇ ਦਾ ਨਾਮ ਦੱਸੋ। ਮੈਂ ਪ੍ਰੈਸ ਕਾਨਫਰੰਸ ਦੇ ਮਾਧਿਅਮ ਰਾਹੀਂ, ਮੈਂ ਸਾਰੇ ਚੈਨਲਾਂ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਵੀ ਅਗਰ ਕੋਈ ਬੰਦਾ ਨਸ਼ਾ ਵੇਚਦਾ ਜਾਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਤ ਦੇ ਘਾਟ ਉਤਾਰਨ ਲਈ ਮਜਬੂਰ ਕਰ ਰਿਹਾ ਜਾਂ ਇਹ ਤਸਕਰੀ ਕਰ ਰਿਹਾ, ਤੇ ਤੁਸੀਂ ਸਾਡੇ ਧਿਆਨ ਦੇ ਵਿੱਚ, ਪ੍ਰਸ਼ਾਸਨ ਦੇ ਧਿਆਨ ਵਿੱਚ ਜ਼ਰੂਰ ਲਿਆਓ। ਔਰ ਮੈਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਦਾ ਕਿ ਕਿਤੇ ਵੀ ਕੋਈ ਵੀ ਪੁਲਿਸ ਮੁਲਾਜ਼ਮ ਅਗਰ ਕੋਈ ਤੁਹਾਡਾ ਨਾਂ ਕਿਤੇ ਬਾਹਰ ਨਸ਼ਾ ਤਸਕਰਾਂ ਦੇ ਕੋਲ ਉਜਾਗਰ ਕਰਦਾ ਤੇ ਤੁਸੀਂ ਉਹਦੇ ਬਾਰੇ ਵੀ ਦੱਸੋ, ਉਹਦੇ ਉੱਤੇ ਵੀ ਤੁਰੰਤ ਜਿਹੜੀ ਆ ਸਖਤ ਕਾਰਵਾਈ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤੀ ਜਾਊਗੀ। ਸੋ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ ਕੋਈ ਮੇਰੀ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈਗੀ। ਇਹ ਪ੍ਰੈਸ ਕਾਨਫਰੰਸ ਮੇਰੀ ਕੋਈ ਪੰਜਾਬ ਪੁਲਿਸ ਦੇ ਅਗੇਂਸਟ ਨਹੀਂ ਹੈਗੀ। ਪੰਜਾਬ ਪੁਲਿਸ, ਮੈਂ ਫਿਰ ਕਹਿ ਰਿਹਾ, ਬਹੁਤ ਵਧੀਆ ਕੰਮ ਕਰ ਰਹੀ ਆ। ਮਾਣਯੋਗ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਬਹੁਤ ਵਧੀਆ ਨੌਜਵਾਨ ਅਫਸਰ ਨੇ, ਵਧੀਆ ਕੰਮ ਕਰ ਰਹੇ ਨੇ। ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਮੁੱਦਾ ਹੈਗਾ।
ਇਹ ਜਿਹੜੇ ਬੜ੍ਹਕਾਂ ਮਾਰ ਰਹੇ ਤਿੰਨ ਪਰਿਵਾਰ ਨੇ, ਇਹ ਜਿਹੜੇ ਕਿੰਗ ਪਿੰਨ ਬਣੇ ਹੋਏ ਮਗਰਮੱਛ ਨੇ, ਵੱਡੇ ਵੱਡੇ ਸੁਦਾਗਰ ਨੇ, ਇਹਨਾਂ ਨੂੰ ਅੱਜ ਵਾਰਨਿੰਗ ਦਿੰਨਾ, ਮੈਂ ਖੁੱਲ੍ਹੇਆਮ ਚੇਤਾਵਨੀ ਕਰਦਾ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਬੰਦੇ ਦੇ ਪੁੱਤ ਬਣਾ ਕੇ ਛੱਡਾਂਗੇ। ਸੋ ਇਹਨਾਂ ਨੇ, ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਹਫ਼ਤਾ ਹੋ ਗਿਆ ਤੁਹਾਨੂੰ ਨਾਮ ਦਿੱਤਿਆਂ ਨੂੰ, ਇੱਕ ਹਫ਼ਤਾ ਹੋ ਗਿਆ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਮੀਟਿੰਗ ਕਰਕੇ ਗਿਆਂ ਨੂੰ, ਜਿਹੜੇ ਕਿ ਯੁੱਧ ਨਸ਼ਿਆਂ ਵਿਰੁੱਧ ਕਮੇਟੀ ਦੇ ਵੀ ਮੁਖੀ ਨੇ ਔਰ ਸਾਡੇ ਜ਼ਿਲ੍ਹੇ ਦੇ ਵੀ ਇੰਚਾਰਜ ਨੇ। ਸੋ ਉਹਨਾਂ ਦੇ ਕਹਿਣ ਉੱਤੇ ਵੀ ਤੁਸੀਂ ਇਹਨਾਂ ਤਿੰਨਾਂ ਪਰਿਵਾਰਾਂ ਉੱਤੇ ਕੀ ਕਾਰਵਾਈ ਕੀਤੀ ਹੈ ਔਰ ਕਿਉਂ ਨਹੀਂ ਕੀਤੀ ਹੁਣ ਤੱਕ? ਔਰ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰੋ ਔਰ ਇੱਕ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਪਰਿਵਾਰਾਂ ਸੰਬੰਧੀ ਇਹ ਜਿਹੜੇ ਤਿੰਨ ਵੱਡੇ ਨਾਮ ਨੇ, ਜਿਹੜੇ ਆਪਣੇ ਆਪ ਨੂੰ ਬਾਦਸ਼ਾਹ ਬਣੀ ਬੈਠੇ ਨੇ, ਚਿੱਟੇ ਦੇ ਸੁਦਾਗਰਾਂ ਦੇ ਬਾਦਸ਼ਾਹ ਬਣੀ ਬੈਠੇ ਨੇ ਪੂਰੇ ਪੰਜਾਬ ਦੇ ਵਿੱਚੋਂ। ਜੇ ਵੱਡੇ ਮਗਰਮੱਛਾਂ ਦੀ ਮੈਂ ਗੱਲ ਕਰਾਂ, ਵੱਡੇ ਸਮਗਲਰਾਂ ਦੀ ਗੱਲ ਕਰਾਂ, ਤੇ ਇਹਨਾਂ ਤਿੰਨ ਬੰਦਿਆਂ ਦੇ ਕੋਲ ਵੱਡੀ ਖੇਪ ਉਤਰਦੀ ਹੈ ਜੀ ਰੋਜ਼ ਚਿੱਟੇ ਦੀ, ਜਿਹੜਾ ਲੋਕ ਆਮ ਦੱਸ ਰਹੇ ਨੇ। ਸੋ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਬਦਨਾਮ ਕਰ ਰਹੇ ਨੇ ਕਿ ਸਾਡੀ ਸੈਟਿੰਗ ਆ ਜੀ, ਸਾਨੂੰ ਕੋਈ ਹੱਥ ਨਹੀਂ ਪਾ ਸਕਦਾ। ਸੋ ਪ੍ਰਸ਼ਾਸਨ ਵੀ ਇਹਨਾਂ ਤੇ ਸਖਤ ਕਾਰਵਾਈ ਕਰਕੇ ਆਪਣਾ ਚੰਗਾ ਮੈਸੇਜ ਦੇਵੇ ਔਰ ਪਿੰਡ ਦੇ ਲੋਕ ਜਿਹੜੇ ਤਰਾਹ ਤਰਾਹ ਕਰ ਰਹੇ ਨੇ, ਪਿੰਡ ਦੀਆਂ ਧੀਆਂ ਭੈਣਾਂ ਗਲੀ ਦੇ ਵਿੱਚ ਨਿਕਲ ਨਹੀਂ ਸਕਦੀਆਂ, ਪਿੰਡ ਦੀਆਂ ਧੀਆਂ ਭੈਣਾਂ ਕੱਲੀਆਂ ਸੜਕ ਤੇ ਨਹੀਂ ਜਾ ਸਕਦੀਆਂ। ਸੋ ਇਹਨਾਂ ਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ। ਸੋ ਇਸ ਜਿਹੜਾ ਦੁੱਭਰਪੁਣੇ ਚੋਂ ਲੋਕਾਂ ਨੂੰ ਕੱਢਣ ਦੇ ਲਈ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਮੈਂ ਜਿਹੜੀ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਔਰ ਪ੍ਰਸ਼ਾਸਨ ਅੱਗੇ ਅਪੀਲ ਕਰਦਾ, ਪੰਜਾਬ ਸਰਕਾਰ ਅੱਗੇ ਅਪੀਲ ਕਰਦਾ ਕਿ ਤੁਰੰਤ ਇਹਨਾਂ ਤਿੰਨਾਂ ਪਰਿਵਾਰਾਂ ਉੱਤੇ ਔਰ ਕੱਲੇ ਕੱਲੇ ਬੰਦੇ ਉੱਤੇ ਵੀਹ ਵੀਹ ਪੱਚੀ ਪੱਚੀ ਪਰਚੇ ਨੇ ਔਰ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਜਿਹੜਾ ਪੀਲਾ ਪੰਜਾਬ
ਹਫਤਾ ਹੋ ਗਿਆ ਚੀਮਾ ਸਾਹਿਬ ਬੋਲ ਕੇ ਗਏ ਸੀ, ਸਾਰੇ ਨਾਮ ਦਿੱਤਾ ਗਿਆ, ਹਾਲੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ?
ਜੀ
ਪੁਲਿਸ ਸੁਸਤ ਨਹੀਂ ਉੱਥੇ? ਉੱਥੇ ਪੁਲਿਸ ਕੀ ਕਰ ਰਹੀ ਹੈ? ਲੋਕਾਂ ਨੂੰ ਪਤਾ ਹੈ, ਤੁਹਾਨੂੰ ਪਤਾ ਲੱਗ ਚੁੱਕਿਆ, ਉੱਥੇ ਪੁਲਿਸ ਪਤਾ ਨਹੀਂ, ਪੁਲਿਸ ਸੁਸਤ ਨਹੀਂ ਇੱਥੇ?
ਸਰਕਾਰ ਤੁਹਾਡੀ ਹੈ ਜੀ।
ਜੀ
ਮੈਂ ਇਹਨਾਂ ਦੇ ਕੁਐਸਚਨ ਨਾਲ ਜੋੜਦਾ,
तीन साल के बाद क्यों ਤੁਸੀਂ ਅੱਜ ਹਰਕਤ में ਆ ਰਹੇ ਹੋ?
ਉਹ ਮੈਂ ਇਹਨਾਂ ਦੇ ਸਵਾਲ ਨਾਲ ਜੋੜਦਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਵੀ ਮੇਰੀ ਪ੍ਰੈਸ ਕਾਨਫਰੰਸ ਪੁਲਿਸ ਵਾਲੇ ਨਹੀਂ ਹੈ, ਦੂਜੇ ਪਾਸੇ ਕਾਰਵਾਈ ਤਾਂ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਹੀ ਕਰਨੀ ਹੈ।
ਜੀ ਬਿਲਕੁਲ। ਦੇਖੋ, ਮੈਂ ਪੁਲਿਸ ਨੂੰ ਵੀ ਇਹ ਨਾਲ ਦੀ ਨਾਲ ਅਪੀਲ ਕਰ ਰਿਹਾ ਕਿ ਇੱਕ ਹਫ਼ਤਾ ਹੋ ਗਿਆ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਜਿਸ ਦਿਨ ਆਏ ਸੀ, ਉਸ ਦਿਨ ਅਸੀਂ ਸਾਰਿਆਂ ਨੇ ਠੋਕ ਵਜਾ ਕੇ ਕਿਹਾ ਸੀ ਕਿ ਭਾਈ ਔੜ ਤੇ ਗੁੜਪੜ ਉੱਤੇ ਜਿਹੜੇ ਉੱਥੇ ਦੇ ਮਗਰਮੱਛ ਨੇ, ਵੱਡੇ ਤਸਕਰ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰੋ। ਜੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਇੱਥੇ ਉਹ ਜਵਾਬਦੇਹ ਨੇ। ਅਸੀਂ ਉਹਨਾਂ ਤੋਂ ਵੀ ਸਵਾਲ ਪੁੱਛਦੇ ਹਾਂ, ਇਹ ਪੁਲਿਸ ਪ੍ਰਸ਼ਾਸਨ ਤੋਂ ਵੀ ਸਵਾਲ ਨਾਲ ਹੀ ਆ ਕਿ ਭਾਈ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਔਰ ਇਹਦੇ ਤੇ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਹੋਊਗੀ ਤਾਂ ਫਿਰ ਮੈਂ ਮਾਨਯੋਗ ਇੱਕ ਦੋ ਦਿਨ ਦੇ ਵਿੱਚ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਨੂੰ ਲਿਆ ਕੇ ਦੁਬਾਰਾ ਫਿਰ ਉਹਨਾਂ ਲੋਕਾਂ ਦੇ ਰੂਬਰੂ ਉਹਨਾਂ ਪਿੰਡ ਵਿੱਚ ਲੈ ਕੇ ਜਾਊਂਗਾ ਜੀ।
ਤੁਸੀਂ ਕਰ ਰਹੇ ਹੋ ਪੀਲਾ ਪੰਜਾ।
ਸਤਨਾਮ ਜੀ, ਕਸਕ ਆਪਰੇਸ਼ਨ ਚਲਾਉਣ ਤੋਂ ਪਹਿਲਾਂ।
ਤੇ ਕਿਤੇ ਨਾ ਕਿਤੇ ਜਿਹੜੀਆਂ ਕਾਲੀਆਂ ਭੇਡਾਂ ਵਿੱਚ ਵਿਚਾਲੇ ਰਲੇ ਹੋਏ ਲੋਕ ਨੇ, ਜਿਹੜੇ ਮਹੀਨਾ ਲੈਂਦੇ ਨੇ ਜਾਂ ਹਫਤਾ ਲੈਂਦੇ ਨੇ, ਕਿਤੇ ਨਾ ਕਿਤੇ ਉਹ ਲੋਕ ਕਸੂਰਵਾਰ ਨੇ। ਉਹਨਾਂ ਦੇ ਨਾਮ ਵੀ ਸਾਡੇ ਕੋਲ ਆ ਚੁੱਕੇ। ਅੱਜ ਮੈਂ ਮਾਫੀ ਚਾਹੁੰਦਾ, ਮੀਡੀਆ 'ਚ ਨਹੀਂ ਮੈਂ ਹਜੇ ਨਾਂ ਦੇ ਦੇ ਰਿਹਾ, ਮੀਡੀਆ ਦੇ ਵਿੱਚ ਵੀ ਦੇਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੋਊਗਾ, ਪਰ ਮੈਂ ਹਜੇ ਉਹਨਾਂ ਨੂੰ ਇੱਕ ਮੌਕਾ ਦੇ ਰਿਹਾ ਕਿ ਬੰਦੇ ਦੇ ਪੁੱਤ ਬਣ ਜਾਓ। ਜੇ ਤੁਸੀਂ ਨਾ ਸੁਧਰੇ, ਜੇ ਲੋਕਾਂ ਦਾ ਵਿਸ਼ਵਾਸਘਾਤ ਇਦਾਂ ਕਰਦੇ ਰਹੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਆ ਨੌਕਰੀ ਤੋਂ ਪੈਨਸ਼ਨ ਦੇ ਵਿੱਚ ਡਿਵਰਟ ਹੋਣ ਲੱਗਿਆ ਬਹੁਤਾ ਟਾਈਮ ਨਹੀਂ ਲੱਗਣਾ।
ਤੁਸੀਂ ਕਿਹਾ ਕਿ
ਦੇਖੋ, ਇਹਨਾਂ ਦੀ ਪਿੱਛੇ ਪੁਸ਼ਤ ਪਨਾਹੀ ਤਾਂ ਇਹਨਾਂ ਦਾ ਜਿਹੜਾ ਅਰਬਾਂ ਰੁਪਈਆ, ਕਰੋੜਾਂ ਰੁਪਈਆ ਕਮਾਇਆ ਹੈ, ਉਹ ਕਿਤੇ ਨਾ ਕਿਤੇ ਪੁਸ਼ਤ ਪਨਾਹੀ ਤਾਂ ਉਹ ਦੋ ਨੰਬਰ ਦੇ ਪੈਸੇ ਨਾਲੇ ਹੁੰਦੀ ਹੈ।
ਕੌਣ ਕਰ ਰਿਹਾ ਫਿਰ?
ਪੁਸ਼ਤ ਪਨਾਹੀ ਕਿਤੇ ਨਾ ਕਿਤੇ ਦੇਖੋ ਕੋਈ ਅਫਸਰ ਇਹਨਾਂ ਨੇ ਵੱਡੇ ਅਫਸਰਾਂ ਨਾਲ ਸੈਟਿੰਗ ਇਹਨਾਂ ਦੀ, ਹੋ ਸਕਦਾ ਪੰਜਾਬ ਲੈਵਲ ਦੇ, ਹੋ ਸਕਦਾ ਸੈਂਟਰ ਲੈਵਲ ਦੇ, ਕਿਉਂਕਿ ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਪੈਸੇ ਨਾਲ ਇਹ ਇਹਨਾਂ ਨੇ ਬੰਦੇ ਪਾਲੇ ਹੋਏ ਆ ਜਿਹੜੇ ਕਿਤੇ ਨਾ ਕਿਤੇ ਮਤਲਬ ਹੋ ਸਕਦਾ ਸੈਂਟਰ ਚੋਂ ਫੋਨ ਆ ਜਾਂਦਾ ਹੋਵੇ। ਠੀਕ ਹੈ ਜੀ, ਇਸ ਕਰਕੇ ਇਹਨਾਂ ਦੇ ਉੱਤੇ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਾਰਵਾਈ ਹੁੰਦੀ ਦਿਖੂਗੀ। ਸੋ ਇਹ ਜਿਹੜੇ ਇਹ ਭਾਵੇਂ ਜਿੰਨੀਆਂ ਪੁਸ਼ਤ ਪਨਾਹੀਆਂ ਕਰ ਲੈਣ, ਇਹ ਜਿੰਨਾ ਮਰਜ਼ੀ ਪੈਸਾ ਸਿੱਟ ਲੈਣ, ਜੋ ਇਹਨਾਂ ਨੇ ਕਰਤੂਤਾਂ ਕੀਤੀਆਂ, ਜੋ ਮਾਵਾਂ ਦੇ ਪੁੱਤ ਮਾਰੇ ਨੇ ਪੰਜਾਬ ਦੇ ਵਿੱਚ, ਉਹਦੀ ਸਜ਼ਾ ਇਹਨਾਂ ਨੂੰ ਬਣਦੀ ਜ਼ਰੂਰ ਮਿਲੂ।
ਸਤਨਾਮ ਜੀ, ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਕਿਉਂ ਤੁਸੀਂ ਬੋਲ ਰਹੇ ਹੋ? ਤੁਸੀਂ ਪਿਛਲੇ ਤਿੰਨ ਸਾਲਾਂ 'ਚ ਕਿਉਂ ਨਹੀਂ ਬੋਲੇ?
ਦੇਖੋ, ਬਿਲਕੁਲ ਤੁਹਾਡਾ ਸਵਾਲ ਬਿਲਕੁਲ ਵਾਜਬ ਆ ਜੀ। ਪਿਛਲੇ ਤਿੰਨ ਸਾਲਾਂ ਦੇ ਵਿੱਚ ਕਈ ਲੋਕ ਕਹਿੰਦੇ ਨੇ ਜੀ ਦਿੱਲੀ ਹਾਰਨ ਤੋਂ ਬਾਅਦ ਤੁਸੀਂ ਤਾਂ ਪੰਜਾਬ ਸਰਕਾਰ ਐਕਟਿਵ ਹੋ ਗਈ ਆ। ਭਾਈ ਦਾ ਸਵਾਲ ਵੀ ਇਹੀ ਹੈ ਮੇਨ। ਤਿੰਨਾਂ ਸਾਲਾਂ ਦੇ ਵਿੱਚ ਭਾਵੇਂ ਕਿ ਅਸੀਂ ਜਿਸ ਤਰ੍ਹਾਂ ਦੀ ਹੁਣ ਯੁੱਧ ਨਸ਼ਿਆਂ ਵਿਰੁੱਧ ਆਰ ਪਾਰ ਦੀ ਲੜਾਈ ਛੇੜੀ ਆ, ਇਸ ਲੈਵਲ ਦੀ ਲੜਾਈ ਭਾਵੇਂ ਤੁਸੀਂ ਸੋਚ ਸਕਦੇ ਆ ਵੀ ਨਹੀਂ ਛੇੜੀ ਸੀ, ਪਰ ਨਸ਼ੇ ਦੇ ਸੁਦਾਗਰਾਂ ਉੱਤੇ ਜਿੰਨੇ ਪਿਛਲੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਪਰਚੇ ਹੋਏ ਨੇ, ਜਿੰਨੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਐਫ ਆਈ ਆਰ ਹੋਈਆਂ ਨੇ, ਉਹਨਾਂ ਤੋਂ ਦੁੱਗਣੀਆਂ ਨਹੀਂ ਬਲਕਿ ਤਿੱਗਣੀਆਂ F I F I R ਆਈਆਂ, ਜਿਹੜੇ ਤਿੱਗਣੀਆਂ ਪਰਚੇ ਨੇ ਉਹ ਇਹਨਾਂ ਨਸ਼ੇ ਤਸਕਰਾਂ ਦੇ ਉੱਤੇ ਹੋਏ ਨੇ। ਹੁਣ ਜਿਹੜਾ ਤਿੰਨ ਸਾਲ ਬਾਅਦ ਇਹ ਪੰਜਾਬ ਦੇ ਲੋਕਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਹੁਣ ਜਿਹੜੀ ਆਰ ਪਾਰ ਦੀ ਲੜਾਈ ਆ, ਸਰਕਾਰ ਦਾ ਅੱਧੇ ਤੋਂ ਜ਼ਿਆਦਾ ਸਮਾਂ ਨਿਕਲ ਚੁੱਕਾ। ਹੁਣ ਜਿਹੜੀ ਆਰ ਪਾਰ ਦੀ ਲੜਾਈ ਆ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਇਹ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਵੱਡਾ ਉਪਰਾਲਾ ਕੀਤਾ।
ਜਿਹੜਾ ਪੰਜਾਬ ਪੁਲਿਸ ਪਰਚਾ ਦਰਜ ਕਰ ਰਿਹਾ, ਇੱਕ ਗ੍ਰਾਮ, ਦੋ ਗ੍ਰਾਮ, ਤਿੰਨ ਗ੍ਰਾਮ, ਚਾਰ ਗ੍ਰਾਮ, ਅੱਠ ਗ੍ਰਾਮ, ਦਸ ਗ੍ਰਾਮ ਦਾ, ਪਰ ਇੱਕ ਕੁਆਂਟੀਟੀ ਕਿਉਂ ਨਹੀਂ ਫੜ ਰਹੇ?
ਜੀ
ਪਰਚਾ ਯਹੀ ਸ਼ੋ ਕਰ ਰਿਹਾ ਨਾ ਕਿ ਜੇ ਤੁਸੀਂ ਕਰੋਗੇ ਬਹੁਤ ਜ਼ਿਆਦਾ ਪਰਚਾ ਹੋ ਗਏ, ਇੱਕ ਗ੍ਰਾਮ, ਦੋ ਗ੍ਰਾਮ ਦੇ ਨੇ ਸਾਰੇ ਨੇ, ਕੁਆਂਟੀਟੀ ਬੜੀ ਕੁਆਂਟੀਟੀ ਕੋਈ ਨਹੀਂ ਹੈ।
ਜੀ
ਕਾਸੋ ਆਪਰੇਸ਼ਨ ਕੋਈ ਬੜਾ ਨਹੀਂ ਫੜਿਆ ਜਾਂਦਾ ਹੈ।
ਨਹੀਂ ਨਹੀਂ, ਇਦਾਂ ਨਹੀਂ ਹੈਗਾ। ਕਾਸੋ ਆਪਰੇਸ਼ਨ ਵੱਡੇ ਵੀ ਤੁਸੀਂ ਰੋਜ਼ ਟੀਵੀ ਚੈਨਲਾਂ ਦੇ ਉੱਤੇ ਨਵਾਂ, ਹਾਂ ਬਿਲਕੁਲ, ਮੈਂ ਨਵਾਂ ਸ਼ਹਿਰ ਨਵਾਂ ਸ਼ਹਿਰ ਦੀ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਨਵਾਂ ਸ਼ਹਿਰ ਨਹੀਂ ਫੜਿਆ ਗਿਆ ਜੀ, ਅਸੀਂ ਉਹ ਗੱਲ ਕਰਦੇ ਹਾਂ, ਅਸੀਂ ਨਵੇਂ ਸ਼ਹਿਰ ਦੀ ਗੱਲ ਕਰ ਰਹੇ ਹਾਂ।
ਨਵਾਂ ਸ਼ਹਿਰ ਦੇ ਵਿੱਚ ਵੱਡੀ ਖੇਪ ਫੜਨ ਦੇ ਲਈ ਮੈਂ ਅੱਜ ਇਹ ਨਾਂ ਉਜਾਗਰ ਕੀਤੇ ਨੇ, ਕਿਉਂਕਿ ਵੱਡੀ ਖੇਪ ਜਿਹੜੇ ਵੱਡੇ ਨਸ਼ੇ ਦੇ ਤਸਕਰ ਨੇ ਉਹ ਇਹ ਪਰਿਵਾਰ ਨੇ ਤਿੰਨੇ।
ਔਰ ਇਹਨਾਂ ਪਰਿਵਾਰਾਂ ਦੇ ਉੱਤੇ ਜਦੋਂ ਕਾਰਵਾਈ ਹੋਊਗੀ, ਤੁਹਾਨੂੰ ਖੇਪ ਦਾ ਵੀ ਪਤਾ ਲੱਗ ਜਾਊਗਾ ਤੇ ਕਾਰਵਾਈ ਵੀ ਵੱਡੀ ਹੋਊਗੀ, ਇਹ ਮੈਂ ਗਾਰੰਟੀ ਦਿੰਦਾ।
ਦੂਜੀ, ਤੁਸੀਂ ਕਹਿ ਰਹੇ ਹੋ ਪੀਲਾ ਪੰਜਾ, ਤੁਸੀਂ ਕਹਿ ਰਹੇ ਹੋ ਪੀਲਾ ਪੰਜਾ, ਪੀਲਾ ਪੰਜਾ ਚੱਲ ਰਿਹਾ, ਸਿਰਫ ਥਰੀ ਤੋੜਿਆ ਜਾ ਰਿਹਾ ਜਾਂ ਬਨੇਰਾ ਤੋੜਿਆ ਜਾ ਰਿਹਾ?
ਇਹ ਜਲਵਾਹਾ ਸਾਹਿਬ, ਹਫ਼ਤਾ ਕੁ ਪਹਿਲੇ ਨਾ,
ਪੂਰਾ ਘਰ ਕਿਉਂ ਨਹੀਂ ਤੋੜਿਆ ਜਾ ਰਿਹਾ ਜੀ?
ਨਹੀਂ ਨਹੀਂ ਪੂਰਾ ਘਰ।
ਉਹਦੇ ਐਸਐਸਪੀ ਸਾਹਿਬ ਉਸ ਦਿਨ ਕਿਹਾ ਕਿ ਇਨਕਰੋਚਮੈਂਟ ਹੈ, ਨਗਰ ਕੌਂਸਲ ਉੱਥੇ ਮੌਜੂਦ ਹੈ, ਉਹ ਤੁੜਵਾ ਰਿਹਾ, ਥਰੀ ਤੋੜ ਰਿਹਾ, ਇਹ ਕੀ ਹੈ?
ਹੂੰ
ਇਹ ਤਾਂ ਸਿਰਫ ਬਾਉਂਡਰੀ ਹੈ ਨਾ ਜੀ।
ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਮੋਸਟਲੀ ਪੰਜਾਬ ਦੇ ਵਿੱਚ ਆਪਾਂ ਅਲੱਗ-ਅਲੱਗ ਟੀਵੀ ਚੈਨਲਾਂ ਦੇ ਉੱਤੇ, YouTube ਦੇ ਉੱਤੇ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿ ਟੋਟਲੀ ਨਸ਼ਾ ਤਸਕਰਾਂ ਦੇ ਜਿਹੜੇ ਘਰ ਆ ਉਹ ਢਾਏ ਜਾ ਰਹੇ ਆ। ਜੇ ਇਨਕਰੋਚਮੈਂਟ ਆ ਜਾਂ ਕਿਸੇ ਨੇ ਕਬਜ਼ਾ ਕੀਤਾ ਹੋਇਆ, ਉਹਨੇ ਕਿੰਨੀ ਜਗ੍ਹਾ 'ਚ ਕਬਜ਼ਾ ਕੀਤਾ ਹੋਇਆ, ਉਹ ਉਨੀ ਜਗ੍ਹਾ 'ਚ ਢਾਇਆ ਹੋਊਗਾ। ਪਰ ਮੋਸਟਲੀ ਨਸ਼ਾ ਤਸਕਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਹਿਮ ਨਹੀਂ ਦੇ ਰਹੀ ਸਰਕਾਰ, ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਬਖਸ਼ਾਂਗੇ ਨਹੀਂ, ਇਹ ਮੈਂ ਗਾਰੰਟੀ ਦਿੰਦਾ।
ਪ੍ਰੋਪਰ ਗੌਰ ਕੁਝ ਨਹੀਂ ਹੋਇਆ ਜੀ।
ਹਫ਼ਤਾ ਪਹਿਲਾਂ ਬੈਰੀਕੇਡ ਵੀ ਇੱਕ ਤੋੜਿਆ ਗਿਆ, ਤੁਹਾਡੀ ਨੌਲੇਜ ਹੈ? ਹਫ਼ਤਾ ਪਹਿਲਾਂ ਬੈਰੀਕੇਡ ਤੋੜਿਆ ਗਿਆ,
ਹਾਂਜੀ ਬਿਲਕੁਲ, ਮੈਂ ਪਹਿਲਾਂ ਹੀ ਦੱਸਿਆ ਜੀ ਭਈ ਹਾਂ, ਉਹ ਵੀ ਨਸ਼ਾ ਤਸਕਰ ਔੜ ਦਾ ਹੀ ਸੀਗਾ, ਉਹ ਇਹਨਾਂ ਚੋਂ ਹੀ ਸੀਗਾ, ਇਹਦਾ ਹੀ ਮੁੰਡਾ ਸੀ ਜਿਹੜੇ ਮੈਂ ਤਿੰਨ ਨਾਮ ਲਾਏ ਆ।
ਤੁਹਾਡੀ ਨੌਲੇਜ ਹੈ? ਹੂੰ ਹੂੰ ਤੇ ਤੇਰਾਂ ਤੇਰਾਂ ਚੌਦਾਂ ਚੌਦਾਂ ਲਗਜ਼ਰੀ ਗੱਡੀਆਂ ਕਹਿੰਦੇ ਘਰ ਖੜੀਆਂ।
ਬਿਲਕੁਲ, ਮੈਂ ਕਿਹਾ ਜੀ ਆਲੀਸ਼ਾਨ ਗੱਡੀਆਂ, ਕੱਲੀਆਂ ਗੱਡੀਆਂ ਹੀ ਨਹੀਂ, ਸੋਨਾ ਪਤਾ ਨਹੀਂ ਕਿੰਨਾ ਹੋਣਾ, ਕੋਠੀਆਂ ਦੇਖਿਓ ਤੁਸੀਂ, ਏਦਾਂ ਦੇ ਮਹਿਲ ਤਾਂ ਮੈਨੂੰ ਲੱਗਦਾ ਵੀ ਵੱਡੇ ਵੱਡੇ ਅਫਸਰਾਂ ਦੇ ਨਹੀਂ ਹੋਣੇ
ਜਲਵਾਹਾ ਸਾਹਿਬ, ਜਿਵੇਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਤਾਂ ਬੰਦੇ ਅਗਾਹ ਹੋ ਗਏ।
ਜੀ।
ਜੇ ਉਹਨਾਂ ਨੇ ਇੱਥੇ ਕੰਮ ਕਰਨਾ ਜਾਂ ਉਹਨਾਂ ਨੇ ਉਹਨਾਂ ਨੇ ਹੋਰ ਪਾਸੇ ਚੱਲ ਜਾਣਗੇ, ਉਹਦੇ ਬਾਰੇ ਕੀ ਬਣੂਗਾ ਦੱਸੋ?
ਭਾਜੀ ਕਿੱਥੇ ਚਲੇ ਜਾਣਗੇ, ਮੈਨੂੰ ਦੱਸੋ ਕਿੱਥੇ ਚਲੇ ਜਾਣਗੇ? ਜਿਹੜਾ ਮੂੰਹ ਨੂੰ ਖੂਨ ਲੱਗਿਆ ਹੋਇਆ, ਉਹਨਾਂ ਨੇ ਹਟਣਾ ਥੋੜਾ। ਉਹਨਾਂ ਨੂੰ ਪਤਾ ਵੀ ਸਾਡੇ ਅਸੀਂ ਕੈਮਰੇ ਲਾਏ ਹੋ ਆ, ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਪਹਿਲਾਂ ਵੀ ਲੋਕਾਂ ਨੇ ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ।
ਅੱਛਾ, ਪਹਿਲਾਂ ਤੋਂ ਹੀ ਫਰਾਰ ਤਾਂ ਨਹੀਂ ਹੈਗੇ ਇੱਥੇ ਇੱਥੇ ਲੋਕਲ ਹੀ ਨੇ?
ਨਾ ਨਾ, ਇੱਥੇ ਹੀ ਆ ਜੀ, ਘਰੇ ਬੈਠੇ ਆ।
ਫਿਰ ਐਕਸ਼ਨ ਕਦੋਂ ਹੋਵੇਗਾ?
ਜਲਦ ਹੋਊਗਾ ਜੀ, ਜੇ ਹਫਤੇ 'ਚ ਨਹੀਂ ਹੋਇਆ। ਇਸੇ ਕਰਕੇ ਅੱਜ ਮੈਨੂੰ ਪ੍ਰੈਸ ਕਾਨਫਰੰਸ ਹੀ ਕਰਨੀ, ਇਸੇ ਕਰਕੇ ਮੈਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਆ।
ਪਰ ਹਾਂ, ਅੱਛਾ, ਕੁਝ ਨਹੀਂ ਹੋਇਆ।
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੋਊਗਾ, ਨਹੀਂ ਹੋਊਗਾ ਤਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਨਾਲ ਲੈ ਕੇ ਮੈਂ ਜਾਊਂਗਾ ਜੀ ਔੜ ਗੜੁੱਪੜ।
ਕੋਰਟ ਤੋਂ ਸਾਜਨ ਨੇ ਆਵਾਜ਼ ਉਠਾਈ ਸੀ ਜੀ, ਲੇਕਿਨ ਫਿਰ ਸਾਥ ਦੇਣੇ ਵਾਲਿਆਂ ਨੂੰ ਤਾਂ ਪਰੇਸ਼ਾਨ ਕੀਤਾ ਜਾ ਰਿਹਾ।
ਜੀ ਜੀ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਜਦੋਂ ਇਨਕੁਆਇਰੀਆਂ ਹੋਈਆਂ, ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ 'ਚ ਵੀ ਥੋੜੀਆਂ ਬਹੁਤੀਆਂ ਕਮੀਆਂ ਸੀਗੀਆਂ, ਕਈ ਗੱਲਾਂ ਵਿੱਚੋਂ ਸਾਹਮਣੇ ਆਈਆਂ। ਸੋ ਉਹਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਪਰ ਜਿਹੜੀ ਬਾਕੀ ਉੱਥੇ ਦੀ ਜਿਹੜੀ ਨਸ਼ਾ ਰੋਕੂ ਕਮੇਟੀ ਹੈ, ਉਹ ਸਾਰੀ ਸਾਡੇ ਕੋਲ ਆਉਂਦੀ ਜਾਂਦੀ ਹੈ, ਉਹਨਾਂ ਦੇ ਨਾਲ ਹਮੇਸ਼ਾ ਖੜੇ ਆ। ਔਰ ਸਾਜਨ ਭਾਈ ਦਾ ਵੀ ਪੂਰਾ ਬਚਾਅ ਜਿਹੜਾ ਸਰਕਾਰ ਨੇ ਕੀਤਾ। ਠੀਕ ਹੈ, ਨਸ਼ਾ ਤਸਕਰ ਬੜੇ ਪੈਸੇ ਵਾਲੇ ਨੇ, ਬੜੇ ਧਨਾਢ ਨੇ ਔਰ ਬੜਾ ਉਹਨਾਂ ਨੇ ਦੋ ਨੰਬਰ 'ਚ ਪੈਸਾ ਕਮਾਇਆ, ਹੋ ਸਕਦਾ ਕਿਤੇ ਨਾ ਕਿਤੇ ਠਾਹ ਲਾ ਲਈ ਹੋਵੇ, ਠੀਕ ਹੈ ਜੀ। ਸੋ ਪਰ ਨਸ਼ਾ ਤਸਕਰਾਂ ਨੂੰ ਠੋਕ ਵਜਾ ਕੇ ਅੰਦਰ ਪਹੁੰਚਾ ਕੇ ਛੱਡਾਂਗੇ, ਬਣਦੀ ਸਜ਼ਾ ਦਵਾ ਕੇ ਛੱਡਾਂਗੇ।
ਜਲਵਾਹਾ ਜੀ, ਤੁਸੀਂ
ਜਿਹੋ ਜਿਹੀ ਕਾਰਵਾਈ ਪੁਲਿਸ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਸੀ, ਉਹ ਨਹੀਂ ਹੋਈ। ਹੁਣ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਤੁਸੀਂ ਇੱਥੇ ਜੀ ਦੇਖੋਗੇ। ਪੁਲਿਸ ਪ੍ਰਸ਼ਾਸਨ ਨੂੰ ਵੀ ਮੇਰੀ ਅਪੀਲ ਆ ਕਿ ਕਿਸੇ ਵੀ ਹਾਲਤ, ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਤੁਹਾਡੇ ਕੋਲ ਸਿਫਾਰਿਸ਼ ਲੈ ਕੇ ਆਂਦਾ, ਚਾਹੇ ਕੋਈ ਜਿੱਡੀ ਮਰਜ਼ੀ ਵੱਡੀ ਉਹ ਪਾਰਟੀ ਹੈ, ਚਾਹੇ ਉਹ ਜਿੱਡਾ ਮਰਜ਼ੀ ਵੱਡਾ ਨਸ਼ੇ ਦਾ ਤਸਕਰ ਹੈ, ਕਿਸੇ ਵੀ ਹਾਲਤ ਉਹਨੂੰ ਬਖਸ਼ਿਓ ਨਾ। ਇਹ ਨਾ ਹੋਵੇ ਕਿ ਤੁਸੀਂ ਉਹਨੂੰ ਬਚਾਉਂਦੇ ਬਚਾਉਂਦੇ ਜਾਂ ਕਿਸੇ ਲਾਲਚ ਦੇ ਵਿੱਚ ਕੋਈ ਆਪਣਾ ਨੁਕਸਾਨ ਕਰਾ ਬੈਠੋ।
ਦਲਾਲਾਂ ਦਾ ਜ਼ਿਕਰ ਕੀਤਾ ਤੁਸੀਂ, ਦਲਾਲ ਸਰਕਾਰੀ ਹੀ ਹੋਣਗੇ, ਉਹਨਾਂ ਬਾਰੇ ਕਦੋਂ
ਤੁਸੀਂ
ਬਹੁਤ ਜਲਦ ਦੱਸੂਗਾ ਜੀ, ਹੈ ਸਰਕਾਰੀ ਹੈ, ਨਾਮ ਵੀ ਹੈਗੇ ਮੇਰੇ ਕੋਲ।
ਰੈਲ ਬਾਜਰੇ ਵੀ ਸਰੇਆਮ ਵਿਕ ਰਿਹਾ ਸੀ, ਮੱਛੀ ਮੱਛੀ।
ਮੈਂ ਕਿਹਾ ਭਾਜੀ, ਜਿੱਦਣ ਔੜ ਤੇ ਗੁੜਪੜ ਖਤਮ ਹੋ ਗਿਆ ਨਾ, ਉਦੋਂ ਤੁਸੀਂ ਬਾਕੀ ਜਿਹੜੇ ਆਲੇ ਦੁਆਲੇ ਪੂਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖੋਗੇ ਕਿ ਵੱਡੇ ਲੈਵਲ ਤੇ ਲੋਕ ਜਿਹੜੇ ਨਸ਼ਾ ਤਸਕਰ ਤੋਂ ਜਿਹੜਾ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਵੱਡੇ ਲੈਵਲ ਤੇ ਹਸਪਤਾਲਾਂ ਦੇ ਵਿੱਚ ਭਰਤੀ ਹੋਣਗੇ ਇਲਾਜ ਦੇ ਲਈ।
ਤੇਈ ਮਾਰਚ ਤੋਂ ਪਹਿਲੇ ਪਹਿਲੇ ਇਹ ਕਾਰਵਾਈ ਹੋਏਗੀ।
ਹਾਂ, ਵਧੀਆ ਖਬਰ ਦਵਾਂਗੇ ਤੁਹਾਨੂੰ, ਬਿਲਕੁਲ ਹੋਊਗੀ, ਹੰਡਰਡ ਪਰਸੈਂਟ ਹੋਊਗੀ, ਸਭ ਕੰਟਰੋਲ ਹੋ ਜਾਣਾ। ਸੋ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਜ਼ਰੀਏ ਇਹਨਾਂ ਤਿੰਨਾਂ ਹੀ ਪਰਿਵਾਰਾਂ ਨੂੰ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਕਾਲੀਆਂ ਕਰਤੂਤਾਂ, ਕਾਲੀਆਂ ਕਮਾਈਆਂ ਕਰਨੀਆਂ ਬੰਦ ਕਰ ਦਿਓ। ਤੁਸੀਂ ਪਿੰਡ ਦੇ ਲੋਕਾਂ ਨੂੰ, ਆਣ ਆਲੇ ਦੁਆਲੇ ਦੇ ਆਂਢੀਆਂ ਗੁਆਂਢੀਆਂ ਨੂੰ, ਕੋਈ ਪ੍ਰੈਸ ਵਾਲਾ ਵੀਰ ਜਾਂਦਾ, ਤੁਸੀਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋ। ਆ ਬੈਠਾ, ਮੈਂ ਲੈ ਰਿਹਾ ਤੁਹਾਡੇ ਨਾਮ, ਮਾਰੋ ਮੈਨੂੰ ਜਾਨੋਂ, ਮਾਰੋ ਮੇਰੇ ਗੋਲੀ। ਪ੍ਰਮਾਤਮਾ ਨੇ ਜਨਮ ਇੱਕੋ ਵਾਰੀ ਦਿੱਤਾ, ਬਾਰ-ਬਾਰ ਨਹੀਂ ਜੰਮਣਾ ਇੱਥੇ। ਸ਼ਹੀਦੇ ਆਜਮ ਭਗਤ ਸਿੰਘ ਦੀਆਂ ਅਸੀਂ ਗੱਲਾਂ ਕਰਦੇ ਹਾਂ, ਸ਼ਹੀਦੇ ਆਜਮ ਭਗਤ ਸਿੰਘ ਦੇ ਜ਼ਿਲ੍ਹੇ ਤੋਂ, ਉਸ ਧਰਤੀ ਤੋਂ, ਬਬਰਾ ਸ਼ਹੀਦਾਂ ਦੀ ਧਰਤੀ ਤੋਂ ਬਿਲੋਂਗ ਕਰਦੇ ਆ। ਔਰ ਮੈਂ ਇਹ ਗੱਲ ਇਹਨਾਂ ਨੂੰ ਠੋਕ ਵਜਾ ਕੇ ਕਹਿਣਾ ਕਿ ਬੰਦੇ ਦੇ ਪੁੱਤ ਬਣ ਜਾਓ, ਜਾਂ ਤਾਂ ਇਹ ਨਸ਼ੇ ਦਾ ਜਿਹੜਾ ਤੁਸੀਂ ਇਹ ਸੱਤਵਾਂ ਦਰਿਆ ਚਲਾਇਆ, ਜਾਂ ਤਾਂ ਇਹ ਤਸਕਰੀ ਬੰਦ ਕਰ ਦਿਓ, ਨਹੀਂ ਤਾਂ ਪੰਜਾਬ ਸੂਬਾ ਛੱਡ ਕੇ ਕਿਤੇ ਉਧਰ ਚਲੇ ਜਾਓ। ਸੋ ਪ੍ਰਸ਼ਾਸਨ ਨੂੰ ਵੀ ਮੈਂ ਇਹ ਅਪੀਲ ਕਰਨਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਸੀਂ ਸਾਰਾ ਪ੍ਰਸ਼ਾਸਨ ਦਿਨ ਰਾਤ ਸਖਤ ਮਿਹਨਤ ਕਰ ਰਿਹਾ, ਪਰ ਕੁਛ ਚੰਦ ਜਿਹੜੇ ਵਿੱਚ ਦਲਾਲ ਟਾਈਪ ਦੇ ਲੋਕ ਨੇ ਜਿਹੜੇ ਇਹਨਾਂ ਨੂੰ ਸੂਹ ਦਿੰਦੇ ਨੇ, ਸੋ ਉਹਨਾਂ ਲੋਕਾਂ ਦੇ ਮੇਰੇ ਕੋਲ ਨਾਮ ਇਕੱਲੇ ਇਕੱਲੇ ਦੇ ਆ ਚੁੱਕੇ ਨੇ ਵਿਦ ਪ੍ਰੂਫ। ਮੈਂ ਅੱਜ ਇੱਥੇ ਮੀਡੀਆ ਦੇ ਸਾਹਮਣੇ ਉਹ ਨਾਮ ਨਸ਼ਰ ਨਹੀਂ ਕਰੂੰਗਾ, ਅੱਜ ਸਿਰਫ ਮੈਂ ਨਸ਼ਾ ਤਸਕਰਾਂ ਦੇ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਨਾਮ ਨਸ਼ਰ ਕਰ ਰਿਹਾ। ਜੇ ਇਹਨਾਂ ਦੇ ਉੱਤੇ ਟੋਟਲ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਦਲਾਲਾਂ ਦੇ ਨਾਮ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਜਾਗਰ ਕਰਾਂਗਾ। ਔਰ ਹਜੇ ਮੈਂ ਉਹਨਾਂ ਜਿਹੜੇ ਮਗਰਮੱਛ ਦੇ ਜਿਹੜੇ ਮਤਲਬ ਅੰਦਰੋਂ ਅੰਦਰੀ ਦਲਾਲੀ ਕਰਕੇ ਮੋਟੇ ਪੈਸੇ ਛਾਪ ਕੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ 'ਚ ਉਤਾਰ ਰਹੇ ਨੇ, ਸੋ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਮ, ਤੁਹਾਡੇ ਵਿਦ ਪ੍ਰੂਫ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਮੈਂ ਬਹੁਤ ਜਲਦ ਇੱਕ ਦੋ ਦਿਨਾਂ ਵਿੱਚ ਜਾ ਕੇ ਸਾਂਝੇ ਕਰਾਂਗਾ, ਉਹਨਾਂ ਨੂੰ ਸਾਰੀ ਜਾਣਕਾਰੀ ਦਵਾਂਗਾ ਕਿ ਤੁਸੀਂ ਕੀ ਇੱਥੇ ਕਰ ਰਹੇ ਹੋ। ਸੋ ਉਸ ਤੋਂ ਉਪਰੰਤ ਮੈਂ ਇਹਨਾਂ ਨਸ਼ਾ ਤਸਕਰਾਂ ਨੂੰ ਇਹਨਾਂ ਤੋਂ ਪੂਰਾ